ਹੈਲੋ ਦੋਸਤੋ, ਰਾਧੇ ਰਾਧੇ। ਅਸੀਂ ਆ ਰਵੀਤਾ ਤੇ ਦੇਸਪਾਲ ਰਾਣਾ।
ਅਸੀਂ नहीं, मैं रविता, ये देशपाल।
ਉਹ ਜੀ ਜੋ ਵੀ ਆ ਤੁਹਾਡੇ ਸਾਹਮਣੇ ਆ ਤੇ ਲੈ ਕੇ ਆਏ ਆ ਰੋਜ਼ਾਨਾ ਦੀ ਤਰ੍ਹਾਂ ਅੱਜ ਨਿਊਡਲ
<laughs> न्यूडीज न्यूडल
ਨਿਊਡਲ ਚਾਉਮੀਨ, ਜੋ ਕਿ ਸਾਰੇ ਪਿੰਡ ਵਾਲਾਂ ਦੀ, ਸ਼ਹਿਰ ਵਾਲਾਂ ਦੀ ਫੇਵਰੇਟ ਆ ਚਾਉਮੀਨ। ਦੋਸਤੋ, ਚਾਉਮੀਨ ਤੇ ਇੰਨਾ ਪਾਣੀ ਆਪਾਂ ਨੇ ਚਾਉਮੀਨ।
ठेले वाली चाउमीन। पानी गर्म करने के लिए रखा।
ਲਓ ਜੀ, ਪਾਣੀ ਗਰਮ ਰੱਖਿਆ ਹੋਇਆ ਏ ਤੇ ਅਹ, ਛਿੱਲੇ ਜਾ ਰਹੇ ਨੇ ਅਹ, ਹਰੀਆਂ ਸਬਜ਼ੀਆਂ। ਦੋਸਤੋ, ਹਰੀਆਂ ਸਬਜ਼ੀਆਂ ਜੋ ਕਿ ਆਪਾਂ ਕਹਿੰਦੇ ਹਾਂ ਅੰਗਰੇਜ਼ੀ 'ਚ ਵੈਜੀਟੇਬਲ, ਵੈਜੀਟੇਬਲ।
वेजिटेबल।
ਦੋਸਤੋ, ਚਲੋ ਜੀ, ਦੇਖੋ ਜੀ, ਛਿੱਲੇ ਜਾ ਰਹੇ ਨੇ ਵੈਜੀਟੇਬਲ।
इतने से ये गर्म हो गया, इतना ये
ਇੰਨਾ ਇਹ ਗਰਮ ਹੁੰਦਾ, ਇੰਨਾ ਆਪਾਂ ਵੈਜੀਟੇਬਲ ਛਿੱਲ ਰਹੇ ਹਾਂ ਆਪਾਂ। ਚਲੋ ਜੀ, ਰਵੀਤਾ ਰਾਣੇ ਇਹਨੂੰ ਆਪਾਂ ਨੇ ਸਾਰਾ ਕੁਝ ਸਿਖਾਇਆ ਹੋਇਆ ਏ ਤੇ ਆ ਸਾਰਾ ਕੁਝ ਸਮਾਨ ਲਿਆਂਦਾ ਹੋਇਆ ਏ ਤੇ ਗ੍ਰੀਨ ਸੌਸ ਤੇ ਆਹ ਸੋਇਆ ਸੌਸ, ਇਹ ਆਪਣਾ ਖੱਟਾ ਪਾਣੀ ਤੇ ਆਹ ਅ, ਚਟਣੀ ਆ ਦੋਸਤੋ, ਚਟਣੀ ਜੋ ਵੀ ਹੈ ਹੈਗੀ ਤੀ।
ये तो हमारे थी। और
ਚਲੋ ਮੈਂ ਲੈ ਲਈ, ਕੋਈ ਗੱਲ ਨਹੀਂ, ਫੇਰ ਵੀ ਕੋਈ ਚੱਕਰ ਹੀ ਨਹੀਂ ਹੈਗਾ। ਰੋਜ਼ ਦਾ ਕੰਮ ਆ ਆਪਣਾ ਤਾਂ, ਵਾਧਾ ਘਾਟਾ ਦਾ ਕੋਈ ਆਪਣਾ ਤਾਂ ਘਾਟਾ ਹੀ ਰਹਿੰਦਾ, ਇਹ ਵਾਧਾ ਤਾਂ ਹੈ ਨਹੀਂ ਕੁਛ। ਠੀਕ ਆ ਦੋਸਤੋ, ਪਾਣੀ 'ਚ ਕੀ ਪਾਣਾ ਹੁਣ?
अभी जब गर्म हो गया इसमें थोड़ा नमक, थोड़ा रिफाइंड डालेंगे।
ਹਾਂ, ਲਓ ਜੀ, ਰਿਫਾਈਨਡ ਤੇਲ ਪਾਇਆ ਜਾਊਗਾ ਤੇ ਬਹੁਤ ਨਜ਼ਾਰਾ ਆਉਣੇ ਵਾਲਾ ਦੋਸਤੋ, ਬਹੁਤ ਨਜ਼ਾਰਾ ਆਉਣੇ ਵਾਲਾ। ਲਓ ਜੀ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਠੀਕ ਆ ਦੋਸਤੋ, ਤੇ ਫੋਨ ਆ ਗਿਆ।
कद्दूकस कर
सबर करो, बोला धक्का बुक्की नहीं करने का।
ਲਓ ਜੀ ਮਿੱਤਰੋ, ਦੇਖੋ ਜੀ, ਹੋ ਰਹੀ ਆ ਆਪਣੇ ਗਾਜਰ ਕੱਦੂਕਸ। ਦੇਖੋ ਦੋਸਤੋ, ਗਾਜਰ ਕੱਦੂਕਸ ਹੋ ਰਹੀ ਆ। ਵਾਓ, ਬਰੀਕ ਹੀ ਕਰਨੀ ਆ ਆਪਾਂ ਨੇ ਇਹ। ਵੈਸੇ ਨਾ ਆਪਾਂ ਉਹ ਲੈ ਕੇ ਆਵਾਂਗੇ ਜਿਹੜਾ ਲੱਕੜ ਦਾ ਨਹੀਂ ਹੁੰਦਾ, ਉਹਦੇ ਵੱਡਾ ਵੱਡਾ ਉਹ ਹੁੰਦਾ ਜਿਹੜਾ ਨਾਈਫ ਟਕ ਟਕ ਕਰਨ ਵਾਲਾ, ਉਹ ਲੈ ਕੇ ਆਉਣਾ।
हैं, इतने अमीर हो गए हम।
ਇੰਨੇ ਅਮੀਰ ਹੋ ਗਏ ਦੋਸਤੋ, ਪਰ ਆਪਾਂ ਨੇ ਦੇਖ ਲਿਆ ਗਰਮੀ 'ਚ ਬਣਾ ਰਹੇ ਆ, ਦੇਖ ਲਓ ਪੱਖਾ ਵੀ ਨਹੀਂ ਲਾ ਸਕਦੇ। ਦੇਖ ਲਓ ਦੋਸਤੋ, ਹਮ ਅਮੀਰ ਗਰੀਬ।
<laughs> एसी लगवा दो फिर।
ਇਹ ਪਤਾ ਕਿਵੇਂ ਕਰਨਾ, ਮੈਂ ਤੁਹਾਨੂੰ ਸਿਖਾ ਦਿੰਦਾ ਹੈ।
हम्म
ਇਹ ਕਰਨਾ ਹੈ ਜਿਵੇਂ ਸਾਰੀਆਂ ਸਬਜ਼ੀਆਂ ਵੱਢ ਲੈਣੀਆਂ ਨੇ, ਇੱਕ ਉਹਦੇ 'ਚ ਜਿਹੜਾ ਆਪਣੇ ਲਵੇ ਜਿਹੜਾ ਥੱਲੇ ਨਹੀਂ ਲੱਗਦੀ, ਕੀ ਕਹਿੰਦੇ ਨੇ ਉਹਨੂੰ, ਨਾਨ ਸਟਿਕ ਭਾਂਡੇ 'ਚ ਆਪਾਂ ਉਹ ਕਰਕੇ ਨਾ ਬਿਨਾਂ ਪਾਣੀ ਪਾਏ ਉੱਪਰ ਉਹਦੇ ਢੱਕਣ ਲਾ ਦਾਂਗੇ।
हम्म नॉन स्टिक। हम्म हम्म हम्म
ਠੀਕ ਆ, ਇਹ ਉਹ ਹੋ ਜਾਣਗੇ, ਕੀ ਕਹਿੰਦੇ ਹੁੰਦੇ ਨੇ, ਸੌਫਟ ਹੋ ਜਾਣਗੇ।
सॉफ्ट।
ਠੀਕ ਆ, ਫਿਰ ਇਹਨਾਂ ਨੂੰ ਆਪਾਂ ਨਾ ਥੋੜ੍ਹੇ ਜਿਹੇ ਗਰਮ ਉਹਦੇ 'ਚ ਤੇਲ 'ਚ ਗ- ਗਰਮ ਕਰਕੇ ਤੇਲ ਉਹਦੇ 'ਚ ਸਿੱਟ ਕੇ ਫਟਾਫਟ ਫਟਾਫਟ ਕਰ ਲਾਂਗੇ। ਸੈੱਟ ਆ ਕੰਮ, ਤਾਂ ਖੜੇ ਮਸਾਲੇ ਵਾਂਗੂ ਕੰਮ ਕਰੂਗਾ ਜੀ।
जी नहीं, हम खुद ही अपने दिमाग से बनाएंगे।
ਦਿਮਾਗ ਹੈਗਾ ਜੀ।
यस, जोन से तुमने छोड़ा थोड़ा बहुत।
ਅੱਛਾ ਜੀ, ਓਕੇ। ਜੋ ਵੀ ਹੈ ਦੇਖੋ ਜੀ, ਪਹਿਲਾਂ ਗਾਜਰਾਂ ਵੱਢੀਆਂ ਜਾ ਰਹੀਆਂ ਨੇ ਤੇ ਦੇਖੋ ਜੀ ਗਾਜਰਾਂ ਦੇਖੋ ਤੁਸੀਂ, ਆਏ ਹਾਏ ਹਾਏ, ਗਾਜਰਾਂ ਦੇਖੋ ਓਏ, ਖਣਾਣੀਆਂ ਨਹੀਂ ਹੈਗੀਆਂ, ਪਤਾ ਸੌ ਰੁਪਏ ਕਿਲੋ ਆ।
गाजर,
ਹੋਰ ਸੌ ਰੁਪਏ ਹੀ ਆ। ਇਹ ਕੀ ਨਾਮ ਆ ਤੇਰੀ? ਆਹ ਸ਼ਿਮਲਾ ਮਿਰਚਾਂ ਆ, ਪੱਤ ਗੋਭੀ ਦੇ ਕਿੱਡਾ ਵੱਡਾ ਫੁੱਲ ਆ, ਚੱਕਿਆ ਨਹੀਂ ਜਾ ਰਿਹਾ ਇੱਕ ਹੱਥ ਨਾਲ ਮੇਰੇ ਤੋਂ।
ऑरेंज वाली गाजर, ये तो दो सौ रुपए का होगा।
ਇਹ ਤਾਂ ਬਹੁ- ਸਾਰੇ ਵੈਜੀਟੇਬਲ ਮਹਿੰਗੇ ਹੋਏ ਪਏ ਨੇ, ਬਾਰਿਸ਼ ਰੋਜ਼ਾਨਾ ਹੋ ਰਹੀ ਹੈ ਦੋਸਤੋ, ਤਾਂ ਕਰਕੇ ਸਾਰਾ ਕੁਝ ਵੈਜੀਟੇਬਲ, ਹਰੀਆਂ ਸਬਜ਼ੀਆਂ ਸਾਰੀਆਂ ਮਹਿੰਗੀਆਂ ਹੋਈਆਂ ਹੋਈਆਂ ਨੇ। ਠੀਕ ਆ, ਜਿਨ੍ਹਾਂ ਦੇ ਲੱਗਦੀਆਂ ਨੇ ਉਹ ਸਾਨੂੰ ਪਹੁੰਚਵਾ ਸਕਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਚਲੋ ਜੀ, ਜਿਵੇਂ ਜਿਵੇਂ ਹੋਊਗਾ ਤੁਹਾਨੂੰ ਦਿਖਾਇਆ ਜਾਊਗਾ। ਠੀਕ ਆ ਦੋਸਤੋ।
मुरझाई हुई, बिल्कुल भी जान नहीं है,
ਲਓ ਜੀ ਮਿੱਤਰੋ, ਆ ਗਏ ਪੱਤ ਗੋਭੀ, ਕੱਲਾ ਕੱਲਾ ਪੀਸ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ, ਕੱਲਾ ਕੱਲਾ ਪੀਸ ਆ। ਦੇਖੋ, ਪੈਸੇ ਹੁੰਦੇ ਨੇ ਜਿਵੇਂ ਨੋਟਾਂ ਵਾਂਗੂ ਚਿਣਿਆ ਪਿਆ, ਦੇਖੋ ਦੋਸਤੋ।
शाबाश बेटा, बहुत बढ़िया।
ਨੋਟ ਨਹੀਂ ਹੁੰਦੇ ਉਵੇਂ ਕੱਲਾ ਕੱਲਾ ਪੈਸਿਆਂ ਵਾਂਗੂ ਚਿਣਿਆ ਪਿਆ, ਦੇਖੋ ਰੱਬ ਦੇ ਰੂਪ। ਲਓ ਜੀ, ਦੇਖੋ ਜੀ, ਕੱਟੀ ਹੋਈ ਦੇਖੋ ਜੀ, ਐਵੇਂ ਵੱਢਣੀ ਆ। ਦੇਖੋ ਦੇਖੋ, ਸਿਖਾਏ ਹੋਏ ਕੰਮ ਦਾ ਇਹ ਫਾਇਦਾ। ਦੇਖੋ ਦੋਸਤੋ, ਪੂਰੀ ਟ੍ਰੇਨਿੰਗ ਹੁੰਦੀ ਆ, ਦੇਖੋ ਤਾਂ ਜਾਂ ਕੱਲਾ ਕੱਲਾ ਪੀਸ ਆ। ਦੇਖੋ ਦੋਸਤੋ, ਹੈਗਾ ਨਾ ਕੱਲਾ ਕੱਲਾ, ਐਵੇਂ ਇਹ ਦੇਖੋ ਜੀ, ਇਹੀ ਕੱਲਾ ਕੱਲਾ ਪੀਸ ਐਵੇਂ ਕਰਨਾ ਹੁੰਦਾ ਆਪਾਂ ਨੇ। ਠੀਕ ਆ ਦੋਸਤੋ, ਦੇਖੋ ਜੀ, ਪੂਰਾ ਓਕੇ ਦੀ ਰਿਪੋਰਟ ਆ, ਬਹੁਤ ਸੋਹਣਾ ਕੰਮ ਬਣ ਰਿਹਾ ਏ ਤੇ ਨਿਊਡਲ ਬਣੂਗੀ ਹੱਕਾ ਬੱਕਾ, ਬਹੁਤ ਬੱਕਾ। ਠੀਕ ਆ,
जिसे हो जाओगे खा के हक्के भक्के,
ਹਾਂ, ਹੋ ਜਾਏਂਗੇ ਹੱਕੇ ਬੱਕੇ, ਖਾਓਗੇ ਚੌਮਿਨ ਸਾਡੀ ਬਣੀ ਹੋਈ।
छुट जाएंगे छक्के।
ਲਓ ਜੀ ਮਿੱਤਰੋ, ਆਪਣਾ ਹੋ ਗਿਆ ਏ ਪਾਣੀ ਗਰਮਾ ਗਰਮ, ਪਾਣੀ ਗਰਮਾ ਗਰਮ ਹੋ ਗਿਆ ਏ ਦੋਸਤੋ।
पानी गरम,
ਹੁਣ ਇਹਦੇ 'ਚ ਪਾਇਆ ਜਾ ਰਿਹਾ ਹੈ ਨਮਕ ਤੇ ਲਓ ਜੀ, ਇਹਦੇ 'ਚ ਦੋ ਚਮਚ ਨਮਕ ਪਾ ਦੇ ਦੋਸਤੋ ਆਪਾਂ ਤੇ ਉਹ ਤੋਂ ਬਾਅਦ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਰਿਫਾਈਨਡ ਆਇਲ, ਰਿਫਾਈਨਡ ਪਊਗਾ ਆਇਲ।
यस, रिफाइंड।
ਦੇਖੋ, ਥੋੜਾ ਜਿਹਾ ਤੇਲ ਪਾਵਾਂਗੇ ਆਪਾਂ। ਲਓ ਜੀ ਤੇਲ। ਠੀਕ ਆ ਦੋਸਤੋ, ਚਲੋ ਜੀ, ਦੇਖੋ ਜੀ, ਇਦਾਂ ਦਾ ਕੰਮ ਕਰ ਲੈਣਾ ਹੈ। ਉਹ ਤੋਂ ਬਾਅਦ ਮੈਂ ਆਹ ਖੋਲਾਂ ਇਹਨੂੰ,
अभी थोड़ा सा और होने दो गरम।
ਹੋਰ ਗਰਮ ਹੋ ਜਾਣ।
हम्म, इतने खोल लो,
ਲਓ ਜੀ ਦੋਸਤੋ, ਇੰਨਾ ਮੈਂ ਆ ਲਓ ਜੀ, ਆਪਾਂ ਖੋਲ ਤਾਂ ਕਹਿਣ ਦੀ ਲੋੜ ਹੀ ਨਹੀਂ ਪਈ।
वो खुद ही खुल गया।
ਲਓ ਜੀ, ਵਾਹ, ਲਓ ਜੀ ਦੋਸਤੋ, ਦੇਖੋ ਜੀ, ਇਹ ਹੈ ਵਨ ਪੀਸ ਨਿਊਡਲ, ਇਹ ਵਨ ਪੀਸ ਨਿਊਡਲ ਬਹੁਤ ਹੈ।
नोडा,
ਤੇ ਚਲੋ ਜੀ, ਲਓ ਜੀ ਦੋਸਤੋ, ਪਾਣੀ ਗਰਮ ਹੋ ਗਿਆ, ਨਿਊਡਲ ਆਪਣੇ ਗੇਰੀ ਜਾ ਰਹੀ ਆ ਤੇ ਸਾਰੀ ਪਾ ਦਿਓ ਜੀ ਦੋਸਤੋ, ਸਾਰੀ। ਓਏ ਹੋਏ ਹੋਏ, ਇਹ ਲਾ, ਓਏ ਹੋਏ, ਟਰੱਕ ਭਰ ਕੇ, ਓਏ ਹੋਏ ਹੋਏ, ਟਰੱਕ ਭਰ ਕੇ ਆ, ਟਰੱਕ ਭਰ ਕੇ ਨਿਊਡਲ।
ये इतनी सारी नूडल,
ਲਓ ਜੀ, ਦੇਖ ਲਓ ਦੋਸਤੋ, ਜਿਵੇਂ ਸੋਨੇ ਦੀਆਂ ਸੀਖਾਂ ਨਹੀਂ ਹੁੰਦੀਆਂ, ਰੜਕੇ ਦੀਆਂ ਹੁੰਦੀਆਂ ਤਿੱਲੀਆਂ, ਉਦਾਂ ਦਾ ਕੰਮ ਆ। ਲੈ ਹਣਾ ਦੇ, ਇੰਨੀ ਮਹਿੰਗੀ ਨੂਡਲ ਲੈ ਕੇ ਆਇਆ।
दो सौ रुपए की ना हो।
ਹੋਰ ਕਿ ਚਾਹੇ ਜਿੰਨੇ ਮਰਜ਼ੀ ਆ, ਹੈਗੀ ਤਾਂ ਪੈਸਿਆਂ ਦੀ ਆ।
अच्छा,
ਹੋਰ ਕਿ ਨਹੀਂ। ਲਓ ਜੀ, ਆਹ ਕੱਟੀਆਂ ਜਾ ਰਹੀਆਂ ਨੇ ਸ਼ਿਮਲਾ ਮਿਰਚਾਂ। ਤੇ ਦੇਖੋ ਜੀ ਦੋਸਤੋ, ਸ਼ਿਮਲਾ ਮਿਰਚਾਂ ਆਪਾਂ ਨੇ ਜਿਹੜਾ ਕੱਲੇ ਕੱਲੇ ਸ਼ਿਮਲਾ ਮਿਰਚ, ਆਹ ਬੰਦ ਗੋਭੀ ਆ, ਇਹ ਗਾਜਰਾਂ ਨੇ, ਇਹ ਸ਼ਿਮਲਾ ਮਿਰਚਾਂ ਨੇ। ਤੁਹਾਨੂੰ ਪਤਾ ਆਪਣੇ ਘਰੇ ਪਿਆਜ਼ ਚੱਲਦਾ ਨਹੀਂ ਹੈਗਾ, ਨਾ ਲਸਣ ਚੱਲਦਾ ਏ। ਤੇ ਐਦਾਂ ਦਾ ਬਰੀਕ ਬਰੀਕ ਕੱਟ ਲੈਣਾ ਏ ਦੋਸਤੋ। ਦੇਖੋ ਜੀ, ਐਦਾਂ ਦਾ ਬਰੀਕ ਬਰੀਕ ਕਰਨਾ, ਜਿਵੇਂ ਇਹਨਾਂ ਦੇ ਸ਼ੇਪ ਆ ਨਾ, ਸੇਮ ਹੀ ਸ਼ੇਪ ਕਰ ਲੈਣੀ। ਓਕੇ ਦੀ ਰਿਪੋਰਟ ਆ। ਲੰਮੀਆਂ ਲੰਮੀਆਂ ਰੱਖਣੀਆਂ ਹੁੰਦੀਆਂ ਨੇ, ਕਿਉਂਕਿ ਇਹ ਦਿਖਦੀਆਂ ਨੇ ਫਿਰ ਲੰਮੀਆਂ ਲੰਮੀਆਂ ਦਿਖਦੀਆਂ ਨੇ ਤੇ ਟੇਸਟੀਆਂ ਵੀ ਬਣਦੀਆਂ ਨੇ। ਠੀਕ ਹੈ ਦੋਸਤੋ, ਤੇ ਚਲੋ ਕੋਈ ਗੱਲ ਨਹੀਂ। ਦੋਸਤੋ, ਕਿੰਨਾ ਸੋਹਣਾ ਬਣਿਆ ਹੋਇਆ ਹੈ ਸਬਜ਼ੀਆਂ ਦਾ। ਦੇਖੋ ਜੀ, ਸਬਜ਼ੀਆਂ ਹੀ ਸਬਜ਼ੀਆਂ, ਆਏ ਹਾਏ ਹਾਏ, ਬਹੁਤ ਟੇਸਟੀ ਟੇਸਟੀ ਸਬਜ਼ੀਆਂ ਨੇ ਤੇ ਬੜਾ ਟੇਸਟੀ ਆਪਾਂ ਚਾਉਮੀਨ ਨਿਊਡਲ ਕਹਿੰਦੇ ਨੇ ਜਿਹਨੂੰ ਅੰਗਰੇਜ਼ੀ 'ਚ, ਉਹ ਬਣਾ ਕੇ ਤੁਹਾਨੂੰ ਦਿਖਾਵਾਂਗੇ।
तिरंगा झंडा बन गया।
ਦੇਖੋ ਜੀ, ਨਿਊਡਲ ਸਾਡੀ ਐਨ ਮੋਟੀ ਮੋਟੀ ਹੋ ਗਈ। ਦੇਖੋ ਅੱਜ ਮਾਰੀ ਇਹਦੇ 'ਚ ਥੋੜਾ ਜਿਹਾ, ਆਏ ਹਾਏ ਹਾਏ, ਦੇਖੋ ਦੋਸਤੋ, ਆਏ ਹਾਏ ਹਾਏ।
इसे हम तब निकालेंगे जब इसमें हल्का सा वाइट पन रह जाएगा। अभी देखो दबाने से ज्यादा है ना, देखो है ना,
ਹਾਂ, ਕੀ ਰਹਿ ਜੂ ਇਹਦੇ ਵਿੱਚ?
हल्का सा वाइट वाइट दिखेगा जब, अभी तो ज्यादा दिख रहा है।
ਹਲਕਾ ਜਿਹਾ ਜਦ ਇਹਦੇ ਅੰਦਰ ਵਾਈਟ ਪਣ ਦਿਖਣ ਲੱਗ ਜੂਗਾ ਨਾ, ਜਦੋਂ ਇਹਨੂੰ ਆਪਾਂ ਉਤਾਰ ਲਾਂਗੇ ਗੈਸ ਤੋਂ, ਹਨਾ?
यस, हाँ जी, ਐਦਾਂ ਹੀ ਹੈ।
ਐਦਾਂ ਹੀ ਆ। ਲਓ ਯਾਰ, ਐ ਇਹੀ ਗੱਲ ਆ। ਦੇਖੋ ਦੋਸਤ, ਇਹਨੂੰ ਆਪਾਂ ਪੰਜਾਬੀ ਸਿਖਾ ਦਾਂਗੇ, ਮੈਨੂੰ ਹਿੰਦੀ ਦਾ ਇਹਨੇ ਸਿਖਾਈ ਦਿੱਤੀ ਜਿਹੜੀ ਮੇਰੇ ਤੋਂ ਹੁਣ ਨਿਕਲ ਨਹੀਂ ਰਹੀ।
ਆਹੀ ਗੱਲ ਹੈ ਜੀ, ਆਹੀ ਗੱਲ ਹੈ। हाँ जी,
ਠੀਕ ਹੈ ਦੋਸਤੋ, ਤੇ ਆਹ ਦੇਖੋ ਤੁਸੀਂ ਸਬਜ਼ੀ ਚੀਰੀ ਹੋਈ, ਦੇਖੋ ਤੁਸੀਂ, ਐ ਚੀਰਨੀ ਆ ਆਪਾਂ ਨੇ।
<laughs>
ਟਾਈਮ ਬੇਸ਼ੱਕ ਲੱਗ ਜੇ ਦੋ ਚਾਰ ਮਿੰਟ ਦਾ, ਕੋਈ ਗੱਲ ਨਹੀਂ, ਪਰ ਤਸੱਲੀ ਬਖਸ਼ ਹੈ, ਓਕੇ ਦੀ ਰਿਪੋਰਟ, ਮਸਾਲਾ, ਸਬਜ਼ੀ, ਵੈਜੀਟੇਬਲ ਹੋਣਾ ਚਾਹੀਦਾ ਦੋਸਤੋ। ਠੀਕ ਆ ਮਿੱਤਰੋ, ਹੁਣ ਉਹ ਤੋਂ ਬਾਅਦ ਆਪਣੀ ਹੋਣ ਵਾਲੀ ਆ ਆਪਣੀ ਇਹ ਤਿਆਰ ਬਰ ਤਿਆਰ ਨਿਊਡਲ ਤੇ ਸ਼ਿਮਲਾ ਮਿਰਚ ਆਪਣੀਆਂ ਰੈਡੀ ਹੋਣ ਵਾਲੀਆਂ ਨੇ। ਉਹ ਤੋਂ ਬਾਅਦ
होगी जी हमारी ये तैयार। अब हम इसको ठंडे पानी में निकाल के लेके आते हैं।
ਆਜੋ ਜੀ ਮਿੱਤਰੋ ਸਾਡੇ ਨਾਲ, ਦੇਖੋ ਜੀ ਆਪਾਂ ਠੰਡੇ ਪਾਣੀ 'ਚ ਕਰਾਂਗੇ। ਤੇ ਦੇਖੋ ਜੀ ਹੋਣ ਲੱਗ ਰਹੀ ਹੈ, ਠੰਡੇ ਪਾਣੀ 'ਚ ਤਿਆਰ ਬਰ ਤਿਆਰ ਕਰਾਂਗੇ। ਲਓ ਜੀ, ਐਵੇਂ ਆਪਾਂ ਨੇ ਠੰਡੇ ਪਾਣੀ 'ਚ ਕਰ ਲੈਣੀ ਆ। ਤੁਹਾਡੇ ਲਵੇ ਭਾਂਡਾ ਹੋਊਗਾ ਜਾਲੀਦਾਰ। ਤੇ ਲਓ ਜੀ, ਐਂ ਕਰਕੇ ਆਪਾਂ ਨੇ,
उसका काम नहीं है, मेरा काम है, चिपक जाएंगे मैं
ਠੀਕ ਹੈ ਦੋਸਤੋ, ਤੇ ਠੰਡੀ ਕਰ ਲੈਣੀ ਹੈ ਇਹ।
इस। हाँ, वह चिल्ड पानी भी डाल सकते हो आप।
ਚਿਲਡ ਪਾਣੀ, ਬਰਫ ਵਾਲਾ ਪਾਣੀ, ਜੋ ਮਰਜ਼ੀ ਕਰੋ, ਉਹਨੂੰ ਠੰਡੀ ਕਰਨੀ ਆ ਆਪਾਂ ਨੇ। ਕੁੱਲ ਮਿਲਾ ਕੇ ਇਹਨੂੰ ਠੰਡੀ ਕਰਨੀ ਹੈ। ਚਲੋ ਜੀ, ਜਦ ਤੱਕ ਇਹ ਠੰਡੀ ਕਰਦੀ ਆ, ਉਦ ਤੱਕ ਆਪਾਂ ਤੁਹਾਨੂੰ ਇੱਧਰ ਦਿਖਾ ਦਿੰਦੇ ਆ। ਦੇਖੋ ਜੀ, ਦੇਖੋ ਜੀ ਦੋਸਤੋ, ਸਾਰੀਆਂ ਹਰੀਆਂ ਭਰੀਆਂ ਸਬਜ਼ੀਆਂ ਆਪਾਂ ਨੇ ਚੀਰ ਲਈਆਂ, ਸਾਰਾ ਸਮਾਨ ਆ। ਤੇ ਆਹ ਜਿਹੜੀ ਵੇ ਆਹ ਚੱਕ ਕੇ ਆਪਾਂ ਇਹਦੀ ਲੋੜ ਤਾਂ ਨਹੀਂ, ਇਹਦੀ ਇਹਦੀ ਲਓ ਜੀ, ਇਹਦੀ ਲੋੜ ਨਹੀਂ ਹੈਗੀ, ਆਪਾਂ ਇਹਨੂੰ ਉਰੇ ਰੱਖ ਦਿੰਦੇ ਹਾਂ।
ना ना, इसकी कोई लोड़ नहीं।
ਠੀਕ ਆ ਦੋਸਤੋ, ਚਲੋ ਜੀ, ਤਿਆਰ ਬਰ ਤਿਆਰ ਹੋ ਗਈ, ਤੁਹਾਨੂੰ ਦਿਖਾਵਾਂਗੇ। ਲਓ ਜੀ ਦੋਸਤੋ, ਇੰਨਾ ਆਪਣੀਆਂ ਨੂਡਲਾਂ ਨੇ ਜਿਹੜੀਆਂ ਉਹ ਠੰਡੀਆਂ ਹੋ ਰਹੀਆਂ ਨੇ ਤੇ ਆਏ ਆ ਹੁਣ ਆਪਾਂ ਵੱਡੀ ਕੜਾਹੀ ਚੱਕ ਕੇ, ਜੋ ਕਿ ਤੁਹਾਨੂੰ ਪਤਾ ਹੈ ਬਿੱਗ ਨਿਊਡਲਾਂ ਬਣਨੀਆਂ, ਬਹੁਤ ਸਾਰੀਆਂ ਨੂਡਲਾਂ, ਇੰਨੇ ਸਾਰੇ।
इतनी सारी। <laughs>
ਦੇਖੋ ਦੋਸਤੋ, ਤੇ ਪਾ ਆਪਣਾ ਕੜਾਹੀ ਚੱਲ ਪਈ ਤੇ ਚਲੋ ਜੀ, ਹੁਣ ਇਹ ਸੁੱਕਣ ਲੱਗ ਰਹੀ ਆ, ਆਪਾਂ ਗੇਰਾਂਗੇ ਇਹਦੇ ਵਿੱਚ ਰਿਫਾਈਂਡ ਫਿਰ। ਠੀਕ ਆ ਦੋਸਤੋ। ਮਿੱਤਰੋ, ਕੜਾਹੀ ਆਪਣੀ ਗਰਮ ਹੋ ਚੁੱਕੀ ਹੈ ਤੇ ਉਹਦੇ 'ਚ ਪਾਵਾਂਗੇ ਹੁਣ ਆਪਾਂ ਤੇਲ, ਜੋ ਕਿ ਆਪਾਂ ਨੇ ਤੇਲ ਪਾ ਲਿਆ ਤੇ
ये आप गंदगी मत समझिए, ये मोमोज फ्राई करे थे वो है।
ਮੋਮੋਜ ਫਰਾਈ ਕਰੇ ਤੇ ਉਹਦਾ ਤੇਲ ਥੋੜਾ ਮੋਟਾ ਰਹਿ ਜਾਂਦਾ ਜਿਹੜਾ ਮਰਜ਼ੀ ਆ। ਚਲੋ ਜੀ, ਫੇਰ ਵੀ ਸਾਡਾ ਇਹ 'ਚ ਦੇਸੀ ਘਿਓ ਵੀ ਮਿਕਸ ਆਇਆ ਤਾਂ ਸਾਰਾ ਕੁਝ ਹੀ ਮਿਕਸ ਹੁੰਦਾ ਵੈਸੇ। ਤੇ ਦੇਖੋ ਜੀ, ਸਾਡੀ ਸਫਾਈ ਦੇਖੋ, ਪਹਿਲਾਂ ਤਾਂ ਗੱਲ ਤਾਂ ਸਫਾਈ ਦੇ ਮੁੱਕਦੀ ਆ ਕਿ ਸਫਾਈ ਜ਼ਰੂਰੀ ਆ, ਚਾਹੇ ਉਹ ਘਰ ਦੀ ਆ, ਚਾਹੇ ਉਹ ਟੇਬਲ ਦੀ ਆ, ਤੇ ਚਾਹੇ ਉਹ ਟੇਬਲ ਦੀ ਆ, ਚਾਹੇ ਉਹ ਘਰ ਦੀ ਆ, ਚਾਹੇ ਉਹ ਸ਼ਹਿਰ ਦੀ ਆ, ਸਫਾਈ ਮੇਨ ਜ਼ਰੂਰੀ ਆ, ਜੋ ਕਿ ਸਾਡੇ ਰਹਿੰਦੀ ਆ, ਚਾਹੇ ਉਹ ਸਾਡਾ ਸ਼ਹਿਰ ਆ, ਚਾਹੇ ਸਾਡਾ ਘਰ ਆ, ਚਾਹੇ ਸਾਡਾ ਟੇਬਲ ਆ, ਸਫਾਈ ਹਰੇਕ ਕਿਤੇ ਮਿਲੂਗੀ ਤੁਹਾਨੂੰ। ਠੀਕ ਆ ਦੋਸਤੋ। ਲਓ ਜੀ ਮਿੱਤਰੋ, ਆਹ ਸਾਰਾ ਸਮਾਨ ਦੇ ਆਪਾਂ ਨੇ ਢਾਟੇ ਖੋਲੇ ਨੇ ਤੇ ਤਿਆਰ ਬਰ ਤਿਆਰ ਕਰ ਲਓ ਸਾਰੇ ਸਮਾਨ ਦੇ, ਰੈਡੀ ਫੋਰ ਰੈਡੀ। ਆਹ ਹੈਗਾ ਇਹ ਸੌਸ ਆ, ਇਹ ਡਾਰਕ ਸੌਸ ਤੇ ਥੋੜਾ ਸੋਇਆ ਸੌਸ।
सोया सॉस है वो
ਇਹਨੂੰ ਥੋੜਾ ਜਿਹਾ ਬੰਦ ਕਰ ਲਓ। ਇਹ ਗ੍ਰੀਨ, ਇਹ ਲਓ ਜੀ, ਗ੍ਰੀਨ ਆਹ ਗਰਮ ਹੋ ਗਈ,
हमारी, ये गर्म हो गई गाइस। जो लहसुन प्याज खाना है वो इसमें लहसुन प्याज का तड़का लगा सकते हैं पहले, हमारे पास है नहीं।
ਅਸੀਂ ਖਾਂਦੇ ਨਹੀਂ ਹੈਗੇ।
यस, हम पहले गाजर, क्योंकि गाजर थोड़ी टाइट टाइट है ना, ये सॉफ्ट हो जाएगी।
ਲਓ ਜੀ, ਲਓ ਜੀ, ਦੇਖੋ ਜੀ, ਪਹਿਲਾਂ ਗਾਜਰਾਂ ਗੇਰ ਲੈਣੀਆਂ ਨੇ, ਜੋ ਕਿ ਆਪਣੀਆਂ ਸੌਫਟ ਹੋ ਜਾਣਗੀਆਂ, ਖਾਣ 'ਚ ਸਪਾਈਸੀ ਵੀ ਹੋ ਜਾਣਗੀਆਂ।
यस,
ਠੀਕ ਹੈ, ਤੇ ਮੋਟੀਆਂ ਮੋਟੀਆਂ ਵੀ ਗੇਰ ਰੱਖੀਆਂ ਨੇ ਇਹਦੇ ਵਿੱਚ ਗਾਜਰਾਂ ਦੇ ਨੇ।
वो मैं साइड कर दूंगी ऐसे
ਕੋਈ ਗੱਲ ਨਹੀਂ, ਵਿੱਚੇ ਪਾ ਦੇ, ਚੱਕ ਦਾਂਗੇ ਫੱਟੇ ਆਪਾਂ।
ना, तुम्हारे दांतों में दर्द हो जाएगा।
ਅੱਛਾ, ਓਏ ਹੋਏ ਹੋਏ, ਸੇਫਟੀ ਦਾ ਫੁੱਲ ਧਿਆਨ।
और
ਠੀਕ ਆ ਦੋਸਤੋ, ਤੇ ਗਾਜਰਾਂ ਥੋੜ੍ਹੀਆਂ ਜਿਹੀਆਂ ਉਹ ਕਰ ਲੈਣੀਆਂ ਨੇ।
यस,
ਉਹ ਤੋਂ ਬਾਅਦ ਲਓ ਜੀ ਮਿੱਤਰੋ, ਵੱਡੇ ਵੱਡੇ ਚੱਕ ਲਏ ਆਪਾਂ ਨੇ ਭਾਂਡੇ ਆਪਣੇ ਤੇ ਸ਼ਿਮਲਾ ਮਿਰਚਾਂ ਪਾ ਲੈਣੀਆਂ ਨੇ।
शिमला मिर्च,
ਦੇਖੋ ਜੀ, ਨਾਲੇ ਗਾਜਰ ਦੇ ਵਿੱਚ ਸ਼ਿਮਲਾ ਮਿਰਚਾਂ ਸੁੱਟ ਲੈਣੀਆਂ ਨੇ ਤੇ ਉਹ ਤੋਂ ਬਾਅਦ ਉਹ ਤੋਂ ਬਾਅਦ ਉਹਦੇ ਬਾਅਦ ਬੰਦ ਗੋਭੀ
पत्ता गोभी डालेंगे। रुक जाओ, इसे थोड़ा सॉफ्ट होने दो।
ਸੌਫਟ ਹੋ ਜਾਣ ਤੋਂ ਥੋੜਾ ਜਿਹਾ, ਕਿਉਂਕਿ ਪੱਤਾ ਗੋਭੀ ਛੇਤੀ ਹੋ ਜਾਂਦੀ ਹੈ ਸੌਫਟ, ਤੁਹਾਨੂੰ ਪਤਾ ਹੈ, ਤਾਂ ਥੋੜਾ ਜਿਹਾ ਕੁਛ ਟਾਈਮ ਬਾਅਦ ਪਾਣੀ ਹੈ ਇਹਦੇ ਵਿੱਚ। ਠੀਕ ਆ ਮਿੱਤਰੋ, ਦੇਖੋ ਜੀ, ਇਹ ਜੇ ਰੰਗ ਰੂਪ ਕਿੰਨਾ ਸੋਹਣਾ ਲੱਗ ਰਿਹਾ, ਔਰੇਂਜ ਤੇ ਗ੍ਰੀਨ ਦਾ ਮੇਲ ਆ, ਬੜਾ ਸੋਹਣਾ। ਤੇ ਉਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਲਾਈਟ ਕਰੀਮ, ਕੀ ਕਹਿੰਦੇ ਨੇ, ਬੰਦ ਗੋਭੀ। ਠੀਕ ਆ, ਓਏ ਹੋਏ ਹੋਏ, ਬੰਦ ਗੋਭੀ ਆਪਣੀ ਫੇਵਰੇਟ ਆ ਦੋਸਤੋ।
हाँ जी,
ਮੈਂ ਇਹ ਸਲਾਦ ਦੇ ਰੂਪ 'ਚ ਵੀ ਖਾਂਦਾ ਏ, ਖੀਰੇ ਵੀ ਖਾਂਦਾ ਏ, ਮੂਲੀਆਂ ਵੀ ਖਾਂਦਾ, ਪਰ ਉਹਦੇ 'ਚ ਆਪਾਂ ਪਾ ਨਹੀਂ ਸਕਦੇ, ਨਾ ਖੀਰਾ ਪਾ ਸਕਦੇ ਆ, ਨਾ ਮੂਲੀਆਂ ਪਾ ਸਕਦੇ। ਦੇਖੋ ਕੱਲੀ ਕੱਲੀ ਹੋ ਗਈ ਦੋਸਤੋ।
ਕੱਲੀ ਕੱਲੀ ਹੋ ਗਈ ਮਿੱਤਰੋ, ਕੱਲੇ ਕੱਲੇ। ਦੇਖੋ, ਤੁਸੀਂ ਇਹਦੇ 'ਚ ਹੋਰ ਕੁਝ ਵੀ ਐਡ ਕਰ ਸਕਦੇ ਹੋ, ਪਰ ਅਸੀਂ ਉਹ ਕਰ ਨਹੀਂ ਸਕਦੇ।
आपकी मर्जी है, कोई भी सब्जी डाल लो इसके अंदर।
ਮਰਜ਼ੀ ਹੈ, ਕੋਈ ਵੀ ਸਬਜ਼ੀ ਪਾ ਸਕਦੇ ਹੋ ਤੁਸੀਂ। ਲਓ ਜੀ, ਦੇਖ ਲਓ ਦੋਸਤੋ, ਆਪਣੀ ਜਿਹੜੀ ਗਾਜਰ ਤੇ ਸ਼ਿਮਲਾ ਮਿਰਚ ਥੋੜੀ ਜਿਹੀ ਆਪਣੀ ਹੋ ਗਈ ਹੈ ਫਰਾਈ। ਤੇ ਲਓ ਜੀ, ਬੰਦ ਗੋਭੀ ਵੀ ਆਪਾਂ ਨੇ ਪਾ ਲਈ ਹੈ।
पत्ता गोभी झाड़ के, क्योंकि महंगी बहुत है।
ਆਏ ਹਾਏ ਹਾਏ, ਲਓ ਜੀ, ਸਾਰਾ ਕੁਝ ਬਹੁਤ ਮਹਿੰਗਾ ਹੋਇਆ ਹੋਇਆ, ਕੋਈ ਗੱਲ ਨਹੀਂ, ਤੇ ਆਪਾਂ ਨੇ ਕਮਾ ਕੇ ਖਾਣਾ ਹੀ ਜ਼ਰੂਰੀ ਆ ਤੇ ਮੈਗੀ ਖਾਣੀ ਵੀ ਜ਼ਰੂਰੀ ਆ। ਸਾਰੇ ਪਰਿਵਾਰ ਨੂੰ ਕਹਿੰਦੇ ਅੱਜ ਮੈਗੀ ਬਣਾ ਕੇ ਦਿਓ।
अब इसके अंदर हम डालेंगे लाल चटनी,
ਲਓ ਜੀ, ਇਹਦੇ ਲਓ ਜੀ ਦੋਸਤੋ, ਚਟਣੀ ਪਾਣੀ ਆ ਤੇ ਕੋਈ ਗੱਲ ਨਹੀਂ, ਕੋਈ ਗੱਲ ਨੀ। ਲਓ ਜੀ, ਦੇਖੋ ਜੀ, ਲਾਲ ਚਟਣੀ।
लाल चटनी डाल दी।
ਲਓ ਜੀ, ਲਾਲ ਚਟਣੀ ਇਹਦੇ ਵਿੱਚ ਆਪਾਂ ਨੇ, ਹਾਂ ਹਾਂ, ਖੁਸ਼ਬੂ ਲਾਲ ਚਟਣੀ ਦੀ ਅਲੱਗ ਹੀ ਆ ਯਾਰ। ਉਹ ਤੋਂ ਬਾਅਦ
ग्रीन चटनी नहीं, इस ग्रीन, हाँ
ਇਹ ਆ ਗ੍ਰੀਨ ਆ, ਗ੍ਰੀਨ ਚਿੱਲੀ ਸੌਸ ਆ ਇਹ।
थोड़ी इंग्लिश में उन्नीस बीस है, हम
ਹਾਂ, ਕੋਈ ਗੱਲ ਨਹੀਂ। ਆ ਦੇਖੋ ਜੀ, ਲਓ ਜੀ ਦੋਸਤੋ, ਜ਼ਿਆਦਾ ਨਹੀਂ ਡਾਲਨੀ।
ज्यादा नहीं डालते तीखा, बाद में डालेंगे जिससे कम मिर्च लगे।
ਹਾਂ, ਬਾਅਦ ਚ ਵੀ ਪਾਣੀ ਨੇ ਆਪਾਂ ਨੇ ਜ਼ਿਆਦਾ ਆਪਾਂ ਇਹਦੇ ਚ ਉਹ ਗੇਰਾਂਗੇ, ਕੀ ਕਹਿੰਦੇ ਹੁੰਦੇ ਨੇ, ਨੂਡਲ। ਲਓ, ਇਹ ਸੋਇਆ ਸੌਸ ਆ ਦੋਸਤੋ।
ये देखो सोया सॉस।
ਓਏ ਹੋਏ ਹੋਏ, ਸੋਇਆ ਸੌਸ। ਲਓ ਜੀ ਮਿੱਤਰੋ, ਆਏ ਹਾਏ ਹਾਏ ਹਾਏ, ਖੁਸ਼ਬੂ ਤਾਂ ਤੁਸੀਂ, ਮੈਂ ਕਹਿਣਾ ਆਹ ਖੱਟਾ ਖੱਟਾ ਜਿਹਾ ਆਇਆ ਪਿਆ ਮਨ, ਆਏ ਹਾਏ। ਦੇਖੋ ਜੀ, ਰੰਗ ਰੂਪ ਦੇਖੋ ਤੁਸੀਂ, ਰੰਗ ਰੂਪ ਦੇਖੋ ਜੀ, ਰੰਗ ਰੂਪ ਪਤਾ ਕਿਹਦੇ ਵਰਗਾ ਹੋ ਗਿਆ? ਦੇਖੋ ਜੀ, ਰੰਗ ਰੂਪ ਹੋ ਗਿਆ ਇਹਦੇ ਵਰਗਾ। ਦੇਖੋ ਜੀ, ਪਹਿਲਾਂ ਕਿੰਨਾ ਘੈਂਟ ਹੋਇਆ ਹੋਇਆ ਸੀ ਰੰਗ ਰੂਪ, ਹੁਣ ਦੇਖ ਲਓ ਤੁਸੀਂ। ਓਏ ਹੋਏ ਹੋਏ।
अब इसमें हम डालेंगे नमक।
ਲਓ ਜੀ, ਇੱਧਰ ਫੜਾ ਦਿਓ ਮੈਨੂੰ ਚੱਕ ਕੇ ਸਾਰੀ ਮੱਛਰਦਾਨੀ ਚਾਚਾ।
बस नमक ही डालना, सब कुछ डल तो गया।
ਅੱਛਾ ਜੀ, ਲਓ ਜੀ, ਸਾਰਾ ਕੁਝ ਇਹਦੇ ਚ ਪੈ ਗਿਆ ਜੀ, ਜੋ ਆਹ- ਆਹੀ ਕੁਝ ਹੁੰਦਾ ਬਸ ਇਹਦੇ।
हाँ यस,
ਯੈਸ। ਲਓ ਜੀ, ਸਾਰਾ ਕੁਝ ਇਹੀ ਹੁੰਦਾ ਏ। ਆਏ ਹਾਏ ਹਾਏ ਹਾਏ, ਮੂੰਹ 'ਚ ਪਾਣੀ ਆ ਰਿਹਾ ਏ, ਸਿਰਕੇ ਦਾ ਸਵਾਦ ਆ ਰਿਹਾ।
नूडल लेके आओ उठा के।
ਨੂਡਲ ਲੈ ਕੇ ਆਵਾਂ?
Yes,
ਲਓ ਜੀ, ਮੈਂ ਨੂਡਲ ਲੈ ਆਣਾ ਏ। ਓਏ ਹੋਏ ਹੋਏ, ਨੂਡਲ ਠੰਡੇ ਠੰਡੇ ਹੋ ਗਏ। ਲਓ ਜੀ ਮਿੱਤਰੋ, ਨਿਊਡਲ।
सिरका डालना नहीं, डालना नहीं, अभी याद दिला दियो, कभी मैं भूल जाऊँ।
ਓਏ ਹੋਏ ਹੋਏ, ਲਓ ਜੀ ਮਿੱਤਰੋ, ਨਿਊਡਲ ਲਿਆਂਦੀ ਆਪਾਂ ਨੇ। ਓਏ ਵਾਓ,
थोड़ा थोड़ा मिक्स करेंगे।
ਥੋੜਾ ਥੋੜਾ।
आ देखो सफाई तुम्हारी
ਸਫਾਈ ਬਹੁਤ ਆ ਸਾਡੀ ਦੋਸਤੋ। ਆਹ ਪਾਤਾ ਗੰਦ, ਆਹ ਦੇਖੋ ਦੋਸਤੋ, ਆਹ ਪਾਤਾ ਗੰਦ ਦੇਖੋ। ਲਓ ਜੀ, ਦੇਖੋ ਜੀ, ਆਹ ਹਾ ਬਣ ਰਹੀ ਆ ਹੁਣ। ਦੇਖੋ ਜੀ ਇੱਧਰ ਤੁਸੀਂ, ਓਏ ਹੋਏ ਹੋਏ, ਮੈਂ ਕਹਿਣਾ ਦੋ ਵਾਰ ਚ ਬਣਾਏਂਗੇ ਉਹਨਾਂ ਵਾਂਗੂ।
ना, इसे मैं मिक्स करूंगी फिर अच्छे से हो जाएगी।
ਹਾਂ, ਅੱਛੀ ਤਰ੍ਹਾਂ ਹੋ ਜੂਗੀ।
ऐसा ही लेके आओ पीछे से।
ਅੱਛਾ ਜੀ, ਪਿੱਛੋਂ ਲੈ ਕੇ ਆਓ, ਸਾਰਾ ਕੁਝ ਪਿੱਛੋਂ ਮਿਲਦਾ। ਦੇਖੋ, ਵੱਡਾ ਛੋਟਾ, ਵੱਡਾ ਲੈਣਾ ਛੋਟਾ ਲੈਣਾ?
ये दे दो बड़ा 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 बड़ा।
ਬੜਾ ਲੈਣਾ ਬੜਾ। ਲਓ ਜੀ ਦੋਸਤੋ, ਫੜੋ ਫਿਰ।
एक मिनट सारा वे।
ਲਓ ਜੀ ਮਿੱਤਰੋ, ਆਪਣਾ ਫਸ ਗਿਆ ਮੈਚ ਪੂਰਾ। ਲਓ ਜੀ, ਆਹ ਵੱਡਾ ਹੀ ਆ, ਆ ਵੀ ਰੱਖੇ ਲੈ, ਲੋੜ ਪੈ ਸਕਦੀ ਆ।
हम्म
ਲਓ ਜੀ ਮਿੱਤਰੋ, ਪੈ ਗਿਆ ਪੇਚਾ ਹੁਣ ਰਵੀਤਾ ਰਾਣੀ ਦਾ।
सबसे औखा काम बस यही है, वैसे तो बहुत इजी है बनानी
ਫੜਾ ਫੜਾ।
ना। सिरका डाल लो अब इसमें, मिक्स हो जाएगा साथ के साथ।
ਲਓ ਜੀ ਕੱਚਾ ਕਿੰਨਾ ਕੁ ਪਾਣਾ ਮੈਨੂੰ ਪਤਾ ਨਹੀਂ ਹੈਗਾ।
नूडल में भाई गंदगी तो फैलती ही है।
ਕੋਈ ਗੱਲ ਨਹੀਂ, ਕਿਹੜਾ ਕੋਈ ਬੋਲਦਾ ਯਾਰ ਕੋਈ। ਓਏ ਪਲਟ ਗਈ, ਪਲਟ ਗਈ, ਪਲਟ ਗਈ। ਲਓ ਜੀ, ਤੂੰ ਪਲਟਾ ਨਾ ਦੇ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਆ ਨਿਊਡ ਆ ਪਾ ਲੈ ਤੂੰ ਆਪਣੀ ਮਰਜ਼ੀ ਨਾਲ।
एक दो ढक्कन पा लो बस,
ਉਹ ਪਾਉਣੇ ਕਿੱਥੇ ਨੇ? ਲਓ ਜੀ ਦੋਸਤੋ, ਇੱਧਰ ਦਿਖਾਓ ਬਾਈ, ਫੜ ਕੇ ਰੱਖਾਂ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਫੜ ਲਈ ਆਪਾਂ ਨੇ ਕੜਾਹੀ। ਔਰ ਰਵੀਤਾ ਰਾਣੀ ਜਿਵੇਂ ਮਰਜ਼ੀ ਇਹਦੇ ਨਾਲ ਘੁਲੀ ਜਾ ਹੁਣ। ਲਓ ਜੀ ਮਿੱਤਰੋ, ਤੇਜ਼ ਆਂਚ ਆ ਕਿ ਠੰਡੀ ਆਂਚ ਆ?
मंदी आंच है।
ਅੱਛਾ ਜੀ, ਘੱਟ ਆ।
हम्म, क्योंकि मिक्स कर रहे हैं, अगर ना चली तो लग जाएगी नीचे।
ਅੱਛਾ ਜੀ, ਪੰਜਾਬੀ 'ਚ ਗੱਲ ਕਰਨੀ ਨਾਲੇ ਮੇਰੇ ਨਾਲ।
अच्छा ਚੰਗਾ ਚੰਗਾ ਚੰਗਾ,
ਹਾਂ, ਚੰਗਾ ਨਹੀਂ ਐ ਕਿ ਥੱਲੇ ਲੱਗ ਜੂਗੀ ਇਹ ਥੱਲੇ।
ਥੱਲੇ ਲੱਗ ਜੂਗੀ ना, फटाफट चलाई।
ਹਾਂ ਹਾਂ, ਨਾ ਇਹ ਫਟਾਫਟ ਆਪਾਂ ਨੇ ਨਾ ਮਿਕਸ ਕਰੀ ਤਾਂ ਆਪਾਂ ਨੇ ਘੱਟ
अब बोलो सोया सॉस और डालू क्या कलर लाने के लिए?
ਥੋੜੀ ਜਿਹੀ ਪਾ ਦਿਓ। ਦੇਖੋ ਜੀ ਕਲਰ ਦੇਖੋ ਤੁਸੀਂ ਪਹਿਲਾਂ। ਹੋਰ ਪਾਈਏ ਸੋਇਆ ਸੌਸ ਆਪਾਂ?
अभी मिक्स भी तो नहीं हुई।
ਹਜੇ ਮਿਕਸ ਵੀ ਨਹੀਂ ਹੋਈ, ਸੋਇਆ ਸੌਸ ਹੋਰ ਪਾ ਲੈਂਦੇ ਆ। ਤੇ ਲਓ ਜੀ ਦੇਖੋ ਸੋਇਆ ਸੌਸ ਹੋਰ, ਮੈਂ ਕਹਿੰਦਾ ਗ੍ਰੀਨ ਸੌਸ ਵੀ ਪਾ ਲਾ ਥੋੜੀ ਜਿਹੀ ਹੋਰ, ਤਿੱਖੀ ਹੋ ਜੂ, ਕੋਈ ਨਹੀਂ, ਆਪਾਂ ਮਿੱਠੀ ਸੌਸ ਨਾਲ ਖਾ ਲਾਂਗੇ।
हम्म कभी तिखी हो जा,
ਦੇਖੋ ਦੋਸਤੋ, ਅੱਜ ਲੋੜ ਤਾਂ ਪੈਂਦੀ ਹੈ, ਦੋ ਬੰਦੇ ਤੇ ਲੋੜ ਹੁੰਦੀ ਹੁੰਦੀ ਹੈ। ਦੇਖੋ ਦੋਸਤੋ, ਚਲੋ ਜੀ, ਇੰਨੀ ਤਿੱਖੀ ਨਹੀਂ ਹੁੰਦੀ। ਹਾਂ ਚਲੋ ਜੀ, ਫੇਰ ਗੇਰ ਲਾਂਗੇ ਟੇਸਟ ਦੇ ਅਨੁਸਾਰ।
आगे घेर लेंगे टेस्ट के अनुसार।
ਆਏ ਹਾਏ, ਸਿਰਕਾ ਥੋੜਾ ਜਿਹਾ ਘੱਟ ਹੀ ਗੇਰਦੇ ਨੇ ਕਿਉਂਕਿ ਤੁਹਾਨੂੰ ਪਤਾ ਹੈ ਉਹਦੇ 'ਚ ਖਟਾਸ ਹੁੰਦੀ ਆ, ਤਾਂ ਆਪਾਂ ਸਿਰਕਾ ਘੱਟ ਗੇਰਾਂਗੇ ਕਿਉਂਕਿ ਸੋਇਆ ਸੌਸ ਵੀ ਖਟਾਸ ਵਾਲੀ ਹੁੰਦੀ ਆ। ਤਾਂ ਆਪਾਂ ਸੋ ਇਹ ਖਾਂਦੇ ਨਹੀਂ ਹੈਗੇ ਦੋਸਤੋ ਆਪਾਂ ਖੱਟੀਆਂ ਆਈਟਮਾਂ। ਤੇ ਇੱਧਰ ਦੇਖੋ ਤੁਸੀਂ, ਆਏ ਹਾਏ ਹਾਏ ਹਾਏ, ਵਾਓ ਵਾਓ, ਆ ਖੁਸ਼ਬੂ। ਲਓ ਜੀ ਇੱਧਰ ਆ ਜਾਓ, ਖੁਸ਼ਬੂ ਵਾਲੇ ਆ ਜਾਓ, ਆਡੀਅੰਸ ਵੀ ਆ ਗਈ। ਦੇਖ ਲਓ ਖੁਸ਼ਬੂ ਘਰੋਂ ਘਰੋਂ ਕੱਢ ਲਿਆਂਦੀਆਂ ਨੇ, ਇਹ ਜਿਹੀਆਂ ਖੁਸ਼ਬੂਆਂ ਸਾਡੇ ਗੁਆਂਢੀ ਵੀ ਬੋਲਦੇ ਹੁੰਦੇ ਨੇ, ਬਣਾਉਂਦੇ ਤੁਸੀਂ ਸਾਰੀ ਚੀਜ਼ਾਂ ਏ, ਖਵਾਉਂਦੇ ਹੈ ਨਹੀਂ, ਪਰ ਕੀ ਕਰੀਏ ਇੰਨੀ ਸਵਾਦ ਹੁੰਦੀ ਅਸੀਂ ਆਪ ਹੀ ਖਾ ਜਾਂਦੇ ਹਾਂ ਦੋਸਤੋ। ਚਲੋ ਜੀ ਇਹਨੂੰ ਮਿਕਸ ਕਰ ਲਈਏ, ਫਿਰ ਤੁਹਾਨੂੰ ਦਿਖਾਵਾਂਗੇ। ਠੀਕ ਆ ਦੋਸਤੋ, ਇੱਧਰ ਦਿਖਾ ਦਿਓ ਪਹਿਲਾਂ ਥੋੜਾ ਜਿਹਾ। ਆਏ ਹਾਏ ਹਾਏ ਜੀ ਮਿੱਤਰੋ, ਆਪਣੀ ਮੈਗੀ ਬਣ ਕੇ ਤਿਆਰ ਵਰ ਤਿਆਰ ਆ। ਦੇਖੋ ਦੋਸਤੋ ਮੈਗੀ ਦੇਖੋ ਤੁਸੀਂ, ਆ ਨਿਊਡਲ ਭੁੱਲੇ ਗਿਆ ਸੀ, ਗਰਮੀ ਇੰਨੀ ਆ ਮੇਰੇ ਕਨੀ।
मैगी नहीं है वो नूडल है।
ਦੇਖੋ ਤੁਸੀਂ ਕਿੰਨੀ ਗਰਮੀ ਆ, ਦੇਖੋ ਬਣਾ ਕੇ ਦਿਖਾਤੀ ਨਾ ਤੁਹਾਨੂੰ ਮੈਂ ਤੁਹਾਨੂੰ। ਦੇਖੋ ਮੈਂ ਬਣਾ ਕੇ ਦਿਖਾਈ ਆ, ਆ ਜਾਓ ਮੈਂ ਤੁਹਾਨੂੰ ਦਿਖਾਵਾਂ।
किसने बनाई? चलो
ਦੇਖੋ ਦੋਸਤੋ, ਆਏ ਹਾਏ, ਓਏ ਹੋਏ ਹੋਏ ਹੋਏ।
not control.
ਲਓ ਜੀ ਟੇਸਟ ਕਰਕੇ ਮੈਂ ਹੀ ਦੇਖ ਲੈਣਾ ਜੀ।
ਟੇਸਟ ਕਰਕੇ ਮੈਂ ਦੇਖ ਲੈਣਾ ਦੋਸਤੋ ਕਿੱਦਾਂ ਦੀ ਟੇਸਟ। ਆਏ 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 ਹਾਏ ਹਾਏ ਹਾਏ, ਓਏ ਹੋਏ ਹੋਏ ਹੋਏ,
कैसी लगी?
ਬਾਹਲੀ ਟੇਸਟੀ ਆ ਦੋਸਤੋ।
इतनी टेस्टी जितने एक्सप्रेशन दे दिए।
ਓਏ ਹੋਏ ਹੋਏ ਹੋਏ,
खुशबू आ रही सोने कैसी?
ਆਏ ਹਾਏ ਹਾਏ, ਆ ਬਹੁਤ।
चलो फिर मिलते हैं थोड़ी देर बाद।
ਲਓ ਜੀ ਦੋਸਤੋ, ਲਿਆਂਦੀ ਆਪਾਂ ਨੇ ਨੌ ਨੌ ਚ ਪਾ ਰਹੇ ਹਾਂ ਆਪਾਂ, ਭਰ ਕੇ ਡਿਲੀਵਰੀ ਦੇਣੀ ਆ, ਜੋ ਕਿ ਤੁਹਾਨੂੰ ਪਤਾ ਹੈ ਕਿ ਲਓ ਜੀ ਸੋਨੂੰ ਇਹ ਖਵਾਵਾਂਗੇ।
एक मिनट एक मिनट एक मिनट,
ਲਓ ਜੀ ਦੋਸਤੋ, ਆਏ ਹਾਏ ਹਾਏ, ਫੜਾ ਦੇ, ਮੈਂ ਕਹਿੰਦਾ ਖਾ ਜੂ ਇਹਨੂੰ ਮੈਂ ਸਾਰੀ ਨੂੰ। ਓਏ ਹੋਏ ਹੋਏ ਹੋਏ, ਓਏ ਹੋਏ ਹੋਏ, ਆਇਓ ਓਏ ਇੱਧਰ ਆਜੋ ਆਜੋ, ਅੱਡ ਕੱਢ ਲਓ ਆਪਣੇ, ਕੀ ਕਹਿੰਦੇ ਹੁੰਦੇ ਨੇ ਉਹ ਚੌਪ ਸਟਿੱਕ, ਕੀ ਹੁੰਦੇ ਨੇ ਉਹ ਦੰਦਾਂ ਵਾਲੇ ਆਪਣੇ, ਉਹ ਚੱਕੋ। ਕੀ ਕਹਿੰਦਾ ਹੈ ਉਹ ਸੁਣਿਆ ਨਹੀਂ ਹੈਗਾ ਕੀ ਕਹੀ ਜਾਂਦਾ ਮੈਂ? ਹੋਰ ਕਹਦੇ, ਉਹ ਮਾਧਵ ਨੂੰ ਕਹਦੇ। ਐ ਸਾਡੇ ਨਾ ਐ ਜੇ ਸਾਡੇ ਬੰਦੇ ਐ ਜੇ ਨੇ, ਕਿਸੇ ਨੂੰ ਕਹਿ ਦੋ ਨਾ ਕਿ ਆਹ ਕੰਮ ਕਰੋ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ।
नहीं, वो लेके आ रही है खाएगी। नहीं, खाना तो इसमें है ना।
ये लो।
ਲਓ ਜੀ, ਅੱਗੇ ਤੋਂ ਅੱਗੇ ਕੰਮ ਕਰਦੇ ਨੇ।
तो तू भी भोग लगा के खा लिए।
ਲਓ ਜੀ ਦੋਸਤੋ, ਸਾਰੇ ਅੱਗੇ ਤੋਂ ਅੱਗੇ। ਆ ਚੱਕੋ ਜੀ, ਚਿੰਗਾ ਪਾਉਂਗੀ। ਆ ਤੁਹਾਨੂੰ ਪਤਾ ਕੀ ਆ ਇਹ? ਉਹ ਆ ਡਾਂਡੀਆ, ਉਹ ਡਾਂਡੀਆ, ਉਹ ਡਾਂਡੀਆ। ਲਓ ਜੀ ਦੋਸਤੋ, ਆਪਾਂ ਨੂੰ ਇਹ ਹਿਸਾਬ ਕਿਤਾਬ ਘੱਟੀ ਹੈ ਇਹਦਾ। ਉਹ ਯਾਰ ਮੈਨੂੰ
फेंक दिया मैंने, उस मैंने कुछ नहीं वहां रखी है सारी।
ਉਹ ਮੈਨੂੰ ਉਹ ਦੇ ਦਿਓ ਤੁਸੀਂ ਯਾਰ, ਉਹ ਮੈਂ ਤਾਂ ਦੋ ਦਿਨ ਲਾ ਦੂੰਗਾ ਯਾਰ।
वो देखो इसमें तो लगा,
ਉਹ ਚਮਚਾ ਲਿਆ ਦੇ ਆ ਯਾਰ, ਇਹਨਾਂ ਜਵਾਕਾਂ ਦਾ ਮਿੰਟ ਲਾ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ ਦੋਸਤੋ, ਆ ਗਈ, ਆ ਗਈ।
थोड़ी सी ले जा, इसमें तो लगा ले, बाकी वो खा ले।
ਆਹਾ, ਬਾਹਲੀ ਟੇਸਟੀ ਆ ਦੋਸਤੋ।
मैम और गैस बंद ही नहीं करी किसी ने।
ਕਰੋ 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 ਕਰੋ। ਓਏ ਹੋਏ ਹੋਏ, ਸਾਰੇ ਸਵਾਦ ਦੇ ਚੱਕਰ 'ਚ ਗੈਸ ਕਰਨੀ ਵੱਧ ਭੁੱਲ ਗਏ ਦੋਸਤੋ। ਕਰੋ ਬਈ ਟੇਸਟ, ਕਰੋ ਟੇਸਟ ਬਈ ਟੇਸਟ। ਆਪ ਵੀ ਕਰਕੇ ਦੇਖ ਲੈ ਯਾਰ, ਮੈਨੂੰ ਇਹਦੇ ਨਾਲ ਚੱਕਣੀ ਨਹੀਂ ਆਉਂਦੀ। ਲਵੇ ਆ ਕੇ ਦਿਖਾਓ, ਐਂ ਕਰਕੇ ਐਂ ਫੜ ਲਓ।
एक मिनट दे दे।
ਆਹ ਹਰ ਰਿਕਸ ਬਹੁਤ ਬੜਾ ਹੈ, ਮੂੰਹ 'ਚ ਲੈ ਜਾਣੇ ਵਕਤ ਰਿਸਕ।
ऐसे ऐसे करते हैं।
ਓਏ ਓਏ, ਆ ਗਈ ਇਧਰ, ਮੂੰਹ ਟੱਡਾ ਆਇਆ ਰਹਿ ਗਿਆ। ਚਲੋ ਦੋਸਤੋ, ਸਾਡੀ ਮੈਗੀ ਦੇਖੋ ਜੀ ਕਿਵੇਂ ਲੱਗੇ ਹੋਏ ਆ, ਟੇਸਟੀ ਆ। ਲਓ ਜੀ ਦੋਸਤੋ, ਟੇਸਟੀ ਆ, ਟੇਸਟੀ ਆ। ਲਓ ਜੀ, ਸਾਡੀ ਮਿਹਨਤ ਸਫਲਤਾ ਦੀ ਪੂੰਜੀ ਹੈ ਤੇ ਮਿਹਨਤ ਰੰਗ ਲਾਈ ਦੋਸਤੋ। ਤੇ ਚਲੋ ਜੀ, ਅਗਲੇ ਬਲੌਗ 'ਚ ਕੀ ਬਣਾਵਾਂਗੇ ਕੱਲ੍ਹ ਨੂੰ?
ਸਰਪ੍ਰਾਈਜ਼।
ਸਰਪ੍ਰਾਈਜ਼, surprise.
Bye bye,
ਇਹ ਕਿਹੜੀ ਡਿਸ਼ ਆ? ਅੱਛਾ, ਓਹੋ, ਠੀਕ ਆ, ਠੀਕ ਆ ਦੋਸਤੋ, ਭੁੱਲ ਗਿਆ ਸੀ ਮੈਂ। ਚਲੋ ਜੀ, ਅਗਲੇ ਬਲੌਗ 'ਚ ਮਿਲਦੇ ਆ। ਬਾਏ ਬਾਏ ਕਰੋ। ਜੈ ਹਿੰਦ, ਜੈ ਹਿੰਦ।
जय हिंद।